ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ, ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ। ਇੱਕ ਤੇ ਬਿਲਕੁਲ ਰਾਤ ਦੀ ਸੂਈ ਆ, ਬਾਕੀ ਜੇਰ ਜਾਰ ਪ੍ਰੋਪਰ ਪਾਤੀ ਆ ਤੇ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ। ਤੇ ਮੌਸਮ ਖਰਾਬ ਹੋਣ ਦੀ ਵਜ੍ਹਾ ਨਾਲ ਆਪਾਂ ਥੋੜ੍ਹੀ ਅੰਦਰੇ ਲੱਗੇ ਆ ਵੀਡੀਓ ਬਣਾਉਣ, ਤੇ ਬਾਕੀ ਖੋਲ੍ਹ ਕੇ ਤੁਹਾਨੂੰ ਬਾਹਰ ਦਿਖਾ ਦਿੰਦੇ ਆ। ਤੇ ਸਰਪੰਚ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ। ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ?
ਵਧੀਆ, ਕਿਰਪਾ ਜੀ।
ਠੀਕ ਠਾਕ ਜੀ?
ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਨੂੰ ਦਿਲੋਂ ਧੰਨਵਾਦ, ਜਿਹੜਾ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰਦੇ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਵੀਰ ਆਪਣੇ ਚੈਨਲ ਇਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਹੋਇਆ ਹੈ ਤੇ ਵੀਡੀਓ ਬਣਾਉਣ ਦਾ ਇਰਾਦਾ ਤਾਂ ਨਹੀਂ ਹੈਗਾ।
ਹਾਂਜੀ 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 ਹਾਂਜੀ।
ਚਲੋ ਮੈਂ ਤਿੰਨ ਕੁ ਝੋਟੀਆਂ ਹੈਗੀਆਂ ਸੀ, ਮੈਂ ਪਾ ਦਿੰਦੇ।
ਹਾਂਜੀ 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 ਹਾਂਜੀ।
ਤੇ ਵਿਖਾ ਲਓ ਝੋਟੀਆਂ ਨੇ ਕਰਾਓ ਦਰਸ਼ਨ ਨਾਲ ਨਾਲ ਗੱਲਾਂ ਬਾਤਾਂ ਕਰਾਉਂਦੇ।
ਤੇ ਲਓ ਜੀ, ਤੇ ਬਾਕੀ ਕਿਵੇਂ ਆ ਸੂਈ ਸਵਾਈ ਬਿਲਕੁਲ?
ਸੂਈ ਸੂਈ ਪਿੱਛੇ ਕੱਟਾ ਆ।
ਕੱਟਾ ਮਗਰ। ਲਓ ਜੀ, ਬਿਲਕੁਲ ਜੈਡ ਬਲੈਕ।
ਦੁੱਧ ਸੋਲਾਂ ਲੀਟਰ,
ਤੇ ਦੁੱਧ ਕਿੰਨਾ ਬਾਕੀ?
ਸੋਲਾਂ ਲੀਟਰ।
ਸੋਲਾਂ ਕਿਲੋ ਦੁੱਧ ਆ। ਤੇ ਬਾਕੀ ਝੋਟੀ ਤੁਹਾਨੂੰ ਤੋਰ ਕੇ ਬਾਹਰ ਦਿਖਾ ਦਿੰਦੇ ਆ। ਤੇ ਬਾਕੀ ਇਹ ਆ ਵੀ ਪਿੱਠ ਪੁੱਠ ਬਿਲਕੁਲ ਦੇਖ ਸਕਦੇ, ਬਿਲਕੁਲ ਤਿੰਨ ਫੁੱਟ ਚੌੜੀ ਆ। ਤੇ ਬਾਕੀ ਚਵਾ ਕਿਵੇਂ ਆ?
ਚਵਾ ਫੋਰ ਬਾਈ ਫੋਰ।
ਲਓ ਜੀ, ਫੋਰ ਬਾਈ ਫੋਰ। ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਜੋ, ਤੇ ਬਿਲਕੁਲ ਜੈਡ ਬਲੈਕ ਹੈ ਤੇ ਬਿਲਕੁਲ ਸਿੰਗ ਨਿੱਕਾ ਨਿੱਕਾ ਲੱਗਾ ਵਾ।
ਸੋਲਾਂ ਲੀਟਰ ਦੋ ਟਾਈਮ ਚੋ ਕੇ ਲੈ ਜੇ ਭਾਵੇਂ।
ਤਸੱਲੀ ਕਰਕੇ।
ਪੂਰੀ ਪੂਰੀ, ਭਾਵੇਂ ਚਾਰ ਟਾਈਮ ਕਰੇ।
ਲਓ ਜੀ, ਚਾਰ ਟਾਈਮ ਤਸੱਲੀ ਕਰਕੇ ਭਾਈ ਵੀ। ਤੇ ਬਾਕੀ ਇਹ ਆ ਵੀ ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਦੇਖ ਸਕਦੇ ਤੁਸੀਂ, ਬਿਲਕੁਲ ਫਿਟਿੰਗ ਵਾਲੀ ਆ ਗਈ ਆ। ਤੇ ਬਾਕੀ ਫੋਰ ਬਾਈ ਫੋਰ ਹੀ ਆ ਹੈਂ। ਤੇ ਬਾਕੀ ਜਿਹੜਾ ਰੇਟ ਰੂਟ ਆ, ਬਾਕੀ ਸਰਪੰਚ ਹੋਣਾਂ ਨਾਲ ਕਰ ਲੈਂਦੇ ਹਾਂ।
ਆਰਡਰ ਆਰਡਰ ਵਿਖਾ ਲਓ ਝੋਟੀ ਦਾ, ਝੋਟੀ ਚੋਣ ਚੋਣ ਬਹੁਤ ਖਰੀ ਆ, ਦੁੱਧ ਨੂੰ ਬਹੁਤ ਜ਼ਿਆਦਾ ਚੰਗੀ ਆ ਝੋਟੀ।
ਹਾਂਜੀ। ਲਓ ਜੀ,
ਤੇ ਕੱਟਾ ਮਗਰ ਆ, ਤਾਜ਼ੀ ਸੂਈ ਸਵਾਈ ਆ।
ਬਿਲਕੁਲ ਤਾਜ਼ੀ ਸੂਈ।
ਅਜੇ ਟਾਈਮ ਹੀ ਕੁਝ ਨਹੀਂ ਆਇਆ, ਬਾਰਾਂ ਵਜੇ ਟਾਈਮ ਹੈ ਵੀਡੀਓ ਬਣਾਉਂਦਾ, ਬਾਰਾਂ ਵਜੇ ਵੀਡੀਓ ਅਪਲੋਡ ਹੋਣੀ ਆ।
ਲਓ ਜੀ, ਬਿਲਕੁਲ ਜੈਡ ਬਲੈਕ, ਪੂਛ ਤੱਕ ਬਿਲਕੁਲ ਐ ਕਾਲੀ, ਜਿਹਨੂੰ ਪਾਲ ਛੜਕੀ ਜਾਂਦੇ ਆ।
ਇਹਨੂੰ ਕੋਈ ਮੈਂ ਟਾਈਮ ਟਾਈਮ ਨਹੀਂ ਲੱਗਾ, ਡੰਗ ਦੀ ਖੜੀ ਆ।
ਲਓ ਜੀ, ਲਓ ਜੀ, ਵਲੈਤ ਨਾ ਕਹੀ ਜਾਂਦਾ, ਬਟਨਾਂ ਵਾਲਾ ਚੱਡਾ ਆ ਗਿਆ।
ਲਾ ਵਿਖਾਓ ਬਾਗਲਾ।
ਕਿਉਂ ਬੱਗੀ?
ਜਰਸੀ ਵੱਛੀ ਵਾਲਾ, ਜਰਸੀ ਵਾਲਾ।
ਤੇ ਚਵਾ ਠੀਕ ਹੈ ਨਾ?
ਚਵਾ ਫੋਰ ਬਾਈ ਫੋਰ।
ਮਾੜੀ ਜੀ ਸਾਈਡ ਨੂੰ ਪਰਾਂ ਨੂੰ ਕਰ ਮਾੜਾ ਜਿਹਾ ਕਰੀ, ਇੱਧਰੋਂ ਵੀ ਅਡਰ ਦਿਖਾ ਦਈਏ, ਚਾਰ ਚਫੇਰੇ ਦਿਖਾ ਦਈਏ, ਕਿਉਂਕਿ ਬਾਰਿਸ਼ ਹੋਣ ਕਰਕੇ ਥੋੜ੍ਹਾ ਜਿਹਾ ਮੌਸਮ ਮੌਸਮ ਖਰਾਬ ਆ ਤੇ ਅੰਦਰ ਬਣਾ ਰਹੇ ਆ ਵੀਡੀਓ। ਤੇ ਬਾਕੀ ਤੁਸੀਂ ਬਿਲਕੁਲ ਤੁਹਾਨੂੰ ਮਿਲਕ ਪਾਣੀ ਦਿਖਾਤੀ ਆ। ਤੇ ਬਾਕੀ ਇਹ ਆ ਵੀ ਦੁੱਧ ਜਿਹੜਾ ਤੁਹਾਨੂੰ ਸੋਲਾਂ ਕਿਲੋ ਬਿਲਕੁਲ ਪ੍ਰੋਪਰ ਚਾਰ ਟਾਈਮ ਤਸੱਲੀ ਕਰਕੇ ਕੋਈ ਖੜ ਸਕਦਾ ਵਾ। ਤੇ ਸਰਪੰਚ ਜੀ, ਹੋਰ ਮੁੱਲ ਫਿਰ?
ਬੜੀ ਚੰਗੀ ਝੋਟੀ ਆ। ਬਾਰਾਂ ਵਜੇ ਦਾ ਸਮਾਂ, ਅਜੇ ਚਵਾਈ ਦਾ ਟਾਈਮ ਨਹੀਂ ਹੋਇਆ। ਚਵਾਈ ਸ਼ਾਮਾਂ ਨੂੰ ਪੰਜ ਸਾਢੇ ਪੰਜ ਹੋਊ ਨਾ, ਉਦੋਂ ਝੋਟੀ ਕੁਝ ਹੋਰ ਹੀ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ।
ਤੇ ਡੰਗ ਤੇ ਖੜੀ ਆ।
ਡੰਗ ਦੀ।
ਤੇ ਚਲੋ ਵੀਡੀਓ ਬਣਾਉਣ ਦਾ ਇਰਾਦਾ ਨਹੀਂ ਹੈਗਾ, ਚਲੋ ਆਹ ਚਲੋ ਬਣਾ, ਤੁਸੀਂ ਕਹਿੰਦਾ ਬਣਾ ਲਓ, ਮੈਂ ਚੱਲ ਬਣਾ ਲਓ।
ਹਾਂਜੀ ਹਾਂਜੀ। ਚਲੋ ਆਏ ਆ ਸਬੱਬੀ ਆਏ ਅੱਜ, ਮੱਸਿਆ ਦਾ ਦਿਹਾੜਾ ਸੀ।
ਥੋੜਾ ਮੇਰਾ ਹਰਿਆਣੇ ਜਾਂ ਮੱਸਿਆ ਸਵੇਰ ਦਾ ਲਾਇਆ ਸੀ ਲੰਗਰ ਲੰਗਰ ਉੱਥੇ, ਤੇ ਹਰਿਆਣੇ ਜਾਣ ਨੂੰ ਇਰਾਦਾ ਵਾ, ਜਾ ਰਿਹਾ ਹਰਿਆਣੇ ਮੈਂ ਸ਼ਾਇਦ ਕੱਲ੍ਹ ਪਰਸੋਂ ਤੱਕ ਚਲ ਜਾ ਹਰਿਆਣੇ, ਤੇ ਮੈਂ ਚਲੋ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਵੀਡੀਓ ਪਾ ਦਿੰਦੇ। ਹਾਂਜੀ ਹਾਂਜੀ।
ਤੇ ਮੁੱਲ ਝੋਟੀ ਦਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ, ਮਾਨ ਸਨਮਾਨ ਕਰ ਦਾਂਗੇ। ਬਾਕੀ ਝੋਟੀ ਸਤਾਰਾਂ ਅਠਾਰਾਂ ਕਿਲੋ ਵਾਲੀ ਤਾਜ਼ੀ ਸੂਈ ਸਵਾਈ।
ਇੱਕ ਲੱਖ ਪਚਵੰਜਾ ਹਜ਼ਾਰ ਜੀ।
ਹਾਂਜੀ, ਇੱਕ ਲੱਖ ਪਚਵੰਜਾ ਕਰ ਦਾਂਗੇ, ਪੰਜ ਹਜ਼ਾਰ ਕਰ।
ਤੇ ਹੋ ਜੂ ਮਾਨਤਾਨ ਕਰ ਦੋ ਦੋ ਹਜ਼ਾਰ ਰੁਪਈਆ। ਲਓ ਜੀ, ਪੰਜ ਹਜ਼ਾਰ ਰੁਪਈਆ, ਇੱਕ ਪੰਤਾਲੀ ਦੀ।
ਹਾਂਜੀ ਹਾਂਜੀ,
ਨਹੀਂ, ਇਹ ਡੇਢ ਦੀ।
ਤੇ ਡੇਢ ਦੀ
ਹਾਂਜੀ, ਇੱਕ ਪਚਵੰਜਾ ਰੇਟ ਆ, ਪੰਜ ਹਜ਼ਾਰ ਰੁਪਈਆ ਮਾਨਤਾਨ ਆ। ਤੇ ਡੇਢ ਦੀ ਇੱਕ ਵਾਰੀ ਖੋਲ ਕੇ ਤੋਰ ਦੇ, ਡੇਢ ਵਾਲੀ ਸੋਲਾਂ ਕਿਲੋ ਤਿਆਰ ਦੁੱਧ। ਲਓ ਜੀ, ਬਾਕੀ ਇਹ ਵੀ ਮਾਨਤਾਨ ਬਾਈ ਨੇ ਆਂਦੇ ਆ, ਪਚਵੰਜਾ ਮੁੱਲ ਆ ਤੇ ਪੰਜ ਹਜ਼ਾਰ ਰੁਪਈਆ ਮਾਨਤਾਨ ਆ ਤੇ ਡੇਢ ਦੀ ਝੋਟੀ, ਸੋਲਾਂ ਕਿਲੋ ਵਾਲੀ ਝੋਟੀ।
ਹੋਰ ਕਰ ਦਾਂਗੇ ਮਾਨਤਾਨ ਆਪਣੇ ਤੇ ਫਿਕਸ ਨਹੀਂ ਹੁੰਦੇ ਜੀ।
ਲਓ ਜੀ, ਫਿਕਸ ਰੇਟ ਨਹੀਂ ਹੁੰਦੇ ਆਪਣੇ। ਤੇ ਬਿਲਕੁਲ ਜੈਡ ਬਲੈਕ ਆ। ਤੇ ਇੱਕ ਵਾਰੀ ਤੁਹਾਨੂੰ ਫੇਰ ਤੋਰ ਕੇ ਦਿਖਾ ਦਿੰਦੇ ਆ ਤੇ ਆਪਣੀ ਜੱਜਮੈਂਟ ਕੋਈ ਕਰ ਸਕਦਾ। ਤੇ ਬਾਕੀ ਇਹ ਵੀ ਤਸੱਲੀ ਜਿਹੜੀ ਆ ਪੂਰੀ ਫੁੱਲ ਆ। ਤੇ ਇਹ ਫਾਰਮ ਤੇ ਤਸੱਲੀ ਜਿਹੜੀ ਆ, ਤਸੱਲੀ ਬਖਸ਼ ਜਿਹਨੂੰ ਕਹਿੰਦੇ ਆ, ਸਹੀ ਗੱਲ ਹੈ, ਪੂਰੀ ਕਰਾਈ ਜਾਂਦੀ ਆ ਸਰਪੰਚ ਫਾਰਮ।
ਪੂਰੀ ਕਰਾਈ ਜਾਂਦੀ ਹੈ।
ਤੇ ਬਾਕੀ ਇਹ ਆ ਵੀ ਆਪਣੇ ਕੋਲ ਰਹਿਣ ਬਹਿਣ ਲਈ ਰਹਿਣ ਬਹਿਣ ਲਈ ਦਫ਼ਤਰ ਵੇਖੋ ਜੀ ਆਪਾਂ ਸਾਹਮਣੇ ਆ।
ਉਹ ਹੁੰਦੀ ਆਫਰ ਹੁੰਦੀ ਆਫਰ।
ਤੇ ਦੋ ਟਾਈਮ ਤਸੱਲੀ ਕਰਕੇ ਕੋਈ ਆਪਣੇ ਐ ਖੜ ਸਕਦਾ। ਬਿਲਕੁਲ ਬਰੀਕੀਆਂ ਵਾਲੀ ਝੋਟੀ ਤੇ ਮੁੱਲ ਬਿਲਕੁਲ ਅੱਜ ਸਰਪੰਚ ਨੇ ਜਾਇਜ਼ ਹੀ ਕੀਤਾ ਹੈ। ਮੁੱਲ ਬਾਰਿਸ਼ ਦੇ ਕਰਕੇ ਆਪਾਂ ਮੁੱਲ ਵੀ ਅੱਜ ਜਾਇਜ਼ ਆ,
ਬਾਰਿਸ਼ ਆ ਰਹੀ ਨਾ।
ਮੈਂ ਵੇਖਦਾ ਤੂੰ ਜਾਣ ਨਹੀਂ ਫੋਨ ਕਰਨੀ
ਹਨਾ। ਤੇ ਬਾਕੀ ਇਹ ਵੀ ਤਾਜੀ ਆ ਤੇ ਡੇਢ ਲੱਖ ਦੀ ਬਿਲਕੁਲ ਐ ਪ੍ਰੋਪਰ ਦੇਣੀ ਆ ਬਸ। ਜਿਹੜਾ ਵੀਰ ਹੀ ਫੋਨ ਕਰੇ ਹੁਣ ਛੋੜ ਹੀ ਹੋਣੀ ਆ ਪੰਜ ਚਾਰ ਸੌ ਰੁਪਈਆ। ਤੇ ਆਹ ਨਿੱਕ ਨਿੱ- ਨਿੱਕਾ ਬਾਈ ਸਾਡਾ ਆ ਰਿਹਾ।
ਕਰ ਦਾਂਗੇ ਮਾਨ ਸਨਮਾਨ ਜਿੰਨਾ ਕਹੂਗਾ ਉਹਨਾਂ ਕਰ ਦਾਂਗੇ।
ਹੋਰ ਬਾਈ?
ਅੱਜ ਨਾ ਬੰਦੇ ਥੱਕੇ ਥੱਕੇ ਸਵੇਰ ਦੀਆਂ, ਫਿਰ ਜਦੋਂ ਮੱਸਿਆ ਹੁੰਦੀਆਂ ਤੇ ਸੇਵਾ ਸੇਵਾ ਕਰਨੀ ਹੁੰਦੀ, ਫਿਰ ਤੜਕੇ ਉੱਠੇ ਹੁੰਦੇ ਆ ਤਿੰਨ ਸਾਢੇ ਤਿੰਨ ਵਜੇ, ਫਿਰ ਵੀਡੀਓ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ ਅੱਜ।
ਹਾਂਜੀ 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 ਹਾਂਜੀ।
ਤੇ ਚਲੋ ਕੋਈ ਗੱਲ ਨਹੀਂ, ਬਣ ਗਈ ਆ ਤੇ ਵਧੀਆ ਗੱਲ ਹੈ।
ਤੇ ਅੱਗੇ ਹਾਂਜੀ ਹਾਂਜੀ ਤਾਜ਼ੀਆਂ ਸੂਈਆਂ।
ਖਾ ਲਓ ਦੂਜੀ ਮਈਆਂ, ਬੱਚੇ ਜ਼ਰੂਰ ਵਿਖਾ ਲਾਂਗੇ ਮਗਰੋਂ, ਬਿਲਕੁਲ ਤਾਜ਼ੀਆਂ ਸੂਈਆਂ ਮਈਆਂ। ਹਾਂਜੀ ਹਾਂਜੀ।
ਤੇ ਲਿਆ ਬਾਕੀ ਵੀਰ ਦੋ ਨੰਬਰ ਤੇ ਕੱਢ ਕੇ ਤੇ ਉਹੀ ਆਪਾਂ ਗੱਲਬਾਤ ਕਰਦੇ ਹਾਂ। ਤੇ ਬਾਕੀ ਇਹ ਵੀ ਝੋਟੀ ਬਿਲਕੁਲ ਟੌਪ ਕਲਾਸ ਆ। ਤੇ ਅੱਗੇ ਦੋ ਨੰਬਰ ਤੇ ਆ ਗਈ। ਤੇ
ਇਹ ਪਹਿਲਾ ਸੂਆ, ਵੱਡੀ ਫੁੱਲ ਆ,
ਤੇ ਬਾਕੀ ਕਿਵੇਂ ਹੈ ਚਵਾ ਚਵੂ ਦੁੱਧ?
ਹਾਂ, ਓਕੇ, ਦੁੱਧ ਤੇਰਾਂ ਲੀਟਰ ਠੰਡਾ ਤਿਆਰ ਤਿਆਰ।
ਬਿਲਕੁਲ ਤੇਰਾਂ ਕਿਲੋ ਤਿਆਰ ਆ। ਲਓ, ਝੱਗ ਵਾਲਾ ਪੰਦਰਾਂ ਕਿਲੋ ਆ ਤੇ ਤੇਰਾਂ ਤੇ ਤੇਰਾਂ ਕਿਲੋ ਜਿਹੜਾ ਬਿਲਕੁਲ ਤਿਆਰ ਆ।
ਝੇਗਾ ਪੰਦਰਾਂ, ਮੂੰਹੋਂ ਚਾਰ ਦੰਦ, ਵੱਡੀ ਫੁੱਲ ਜੇ।
ਤੇ ਦੇਖ ਸਕਦਾ ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਇਹ ਵੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। ਲਓ ਜੀ, ਤੇਰਾਂ ਕਿਲੋ ਤਿਆਰ ਆ ਦੁੱਧ।
ਬੱਕਰਾ ਨੂੰ ਕੁੱਤਾ ਪੈ ਗਿਆ ਨਾ ਬਾਕਸ ਕਰਕੇ ਉੱਧਰ ਸਾਰੇ ਬੰਦੇ ਉਧਰ ਜ਼ਿਆਦਾ ਪੈ ਗਏ।
ਅੱਛਾ ਅੱਛਾ ਜੀ। ਤੇ ਬਾਕੀ ਥੋੜ੍ਹਾ ਜਿਹਾ ਬੱਚੇ ਬੱਚੇ ਅੰਦਰ ਆ ਤਾਂ ਕਰਕੇ ਇਹ ਕਰੀ ਐਨ ਤੋਰ ਦੇ ਮੇਰਾ ਵੀਰ ਝੋਟੀ। ਚੱਲ ਜਾ ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ। ਬਾਕੀ ਇਹ ਵੀ ਥੋੜ੍ਹਾ ਬੱਚੇ ਅੰਦਰ ਆ ਤੇ ਤਾਂ ਥੋੜ੍ਹਾ ਜਿਹਾ ਕਰ ਰਹੇ ਆ।
ਜੈਡ ਬਲੈਕ ਵਾਲੀ ਹੈ, ਬਹੁਤ ਚੰਗੀ ਨਸਲ ਜਾਤ, ਵੱਡੀ ਫੁੱਲ, ਨਿੱਕੀ ਨਾ ਕੋਈ ਸਮਝੇ, ਮਤਲਬ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਹੈ ਝੋਟੀ।
ਹਾਂਜੀ ਹਾਂਜੀ, ਬਿਲਕੁਲ ਫੁੱਲ ਸਾਈਜ਼। ਬਾਕੀ ਲੈਂਥ ਹਾਈਟ ਬਹੁਤ ਚੰਗੀ ਆ।
ਹਾਂ, ਬੱਗੀ ਦੇ ਸਿਰ ਜਿੱਡੀ ਉੱਚੀ ਆ, ਨਿੱਕੀ ਘੋੜੀ ਜਿੱਡੀ ਆ।
ਤੇ ਹਾਂਜੀ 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 ਹਾਂਜੀ। ਬਾਕੀ ਇਹ ਵੀ ਦੁੱਧ ਬਾਕੀ ਕਿੰਨਾ ਪੱਕਾ ਜਿਹੜਾ?
ਤੇਰਾਂ ਲੀਟਰ ਤੇਰਾਂ, ਠੰਡਾ ਠੰਡਾ ਤਿਆਰ।
ਤੇਰਾਂ ਲੀਟਰ ਬਿਲਕੁਲ ਤਿਆਰ ਆ। ਲਓ ਜੀ, ਤੇਰਾਂ ਕਿਲੋ ਤਿਆਰ ਆ। ਬਾਕੀ ਰੂੰ ਵਰਗੀ।
ਚੋਣ ਪੋਲੀ ਐ ਰੂ ਵਰਗੀ।
ਤੇ ਬਾਕੀ ਇਹ ਵੀ ਕੁਆਲਿਟੀ ਕੁਲੀ ਦੇਖ ਸਕਦੇ ਆ। ਤੇ
ਇਹ ਤਾਂ ਡੰਗ ਦੀਆਂ ਅਜੇ ਬਾਰਾਂ ਵਜੇ, ਅਜੇ ਇਹਨਾਂ ਦੇ ਸ਼ਾਮਾਂ ਨੂੰ ਝੋਟੀਆਂ ਭਖਣੀਆਂ ਅਜੇ ਦਾ ਇਹਦਾ ਕੋਈ ਟਾਈਮ ਦਾ।
ਹਾਂਜੀ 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 ਹਾਂਜੀ
ਵੱਡੀ ਫੁੱਲ ਆ, ਵੱਡੀ ਵੱਡੀ ਦਾ ਨਹੀਂ ਅੰਤ ਪੰਨਾ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਬਾਰਿਸ਼ ਦਾ ਹੈਗਾ ਵਾ ਤੇ ਤੇਰਾਂ ਕਿਲੋ ਤਿਆਰ ਆ। ਬੱਚੇ ਤੁਹਾਨੂੰ ਲਾਸਟ ਤੇ ਦਿਖਾ ਦਿੰਦੇ ਆ। ਤੇ ਹਾਂਜੀ, ਉਹ ਦਿਖਾ ਦਿੰਦੇ ਆ।
ਉਹ ਆਹ ਤਾਜੀ ਸੂਈ ਵਿਖਾ ਬੱਚਾ ਵੀ।
ਤੇ ਸਪੰਜੇ ਕਿੰਨੇ ਦੀ?
ਇਹਦਾ ਮੁੱਲ ਡੇਢ ਆ ਜੀ, ਇੱਕ ਪੰਤਾਲੀ ਝੋਟੀ ਦਾ।
ਹਾਂਜੀ,
ਵੱਡੀ ਫੁੱਲ ਆ, ਛੋਟੀ ਨਾ ਮੰਨੇ, ਵੱਡੀ ਫੁੱਲ, ਕੱਦ ਕਾਠ ਫੁੱਲ ਸਾਈਜ਼ ਹੈ, ਇੱਕ ਪੰਤਾਲੀ,
ਮਤਲਬ ਫੁੱਲ ਸਾਈਜ਼ ਆ ਤੇ ਇੱਕ ਪੰਤਾਲੀ ਦੀ। ਲਓ ਜੀ, ਮੁੱਲ ਡੇਢ ਲੱਖ ਆ ਤੇ ਪੰਜ ਹਜ਼ਾਰ ਛੋੜ ਆ ਤੇ ਇੱਕ ਪੰਤਾਲੀ ਦੀ ਦੇ ਦੇਣੀ।
ਪੰਜ ਹਜ਼ਾਰ ਛੋੜ। ਬਸ ਰੇਟ ਬਸ ਤਿਆਰੀ ਆ, ਮਾਲ ਆਇਆ ਸੀ ਮਾਲ ਨਾ ਵੀਡੀਓ ਉਦੋਂ ਜਿਹੜੀ ਮਿਲੀ ਉਹਨਾਂ ਦੇ ਵਿੱਚ ਚਲੋ ਇੱਕੋ ਝੋਟੀ ਆਪਣੇ ਅੰਦਰ ਆ ਗਈ ਵੱਡੀ ਜਿਹੜੀ ਹੈ, ਦੁੱਧ ਸਤਾਰਾਂ ਅਠਾਰਾਂ ਕਿਲੋ ਕਰ ਗਈ ਆ, ਵੀਹ ਤੋਂ ਪਾਰ ਕਰਕੇ ਵੇਚਾਂਗੇ ਝੋਟੀ।
ਹਾਂਜੀ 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 ਹਾਂਜੀ
ਬਾਕੀ ਬਾਕੀ ਮਾਲ ਸਾਰਾ ਸੇਲ ਹੋ ਗਿਆ ਸੀ, ਪਰਸੋਂ ਝੋਟੀਆਂ ਆਈਆਂ ਸੀ ਤੇ ਚੌਥ ਆਪਣੀਆਂ ਉੱਥੇ ਗਈਆਂ, ਯੂਪੀ ਗਈਆਂ ਅੱਠ ਮੱਝਾਂ ਮੇਰ ਟਾਲ ਗਈਆਂ।
ਹਾਂਜੀ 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 ਮੇਰ ਟਰੈਲ। ਹਾਂਜੀ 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 ਹਾਂਜੀ
ਮਾਲ ਇਦਾਂ ਹੀ ਇੱਕ ਦੋ ਦੋ ਅਪ ਡਾਊਨ ਰੋਜ਼ ਹੋ ਰਹੀਆਂ ਨੇ, ਬਸ ਥੋੜਾ ਇੱਕ ਦੋ ਦਿਨਾਂ ਦੀ ਖੇਡਿਆ, ਫਿਰ ਹਰਿਆਣੇ ਫਿਰ ਵੱਡਾ ਲੋਡ ਆਏਗਾ ਪੰਦਰਾਂ ਵੀਹ ਝੋਟੀਆਂ।
ਹਾਂਜੀ ਹਾਂਜੀ ਹਾਂਜੀ। ਪੰਦਰਾਂ ਵੀਹਾਂ ਝੋਟੀਆਂ ਦਾ।
ਹਾਂ, ਵੀਹ ਵੀਹ।
ਤੇ ਬਾਕੀ ਜਿਹੜੀ ਆਪਾਂ ਤਾਜ਼ੀ ਦਿਖਾਉਣੀ ਹੈ ਤੁਹਾਨੂੰ।
ਉਹ ਤਾਂ ਬਿਲਕੁਲ ਸੂਈ ਆ ਰਾਤ ਦੀ, ਸੀਸ ਚ ਹੋਇਆ ਸਵੇਰੇ ਤਿੰਨ ਕਿਲੋ ਚ ਆਇਆ।
ਅੱਛਾ ਜੀ, ਤੇ ਬਾਕੀ ਆਪਾਂ ਬੱਚਾ ਬੁੱਚਾ ਤੁਹਾਨੂੰ ਤੇ ਕੀ ਦੇਤਾ ਬਾਕੀ, ਕੱਟਾ ਤੇ ਕੱਟੀ ਆ?
ਛੋਟੇ ਛੋਟੇ
ਲਓ ਜੀ, ਤਾਜੀ ਸੂਈ ਹੈ ਝੋਟੀ, ਇਹ ਖੋਲ ਕੇ ਤੁਹਾਨੂੰ ਅੰਦਰੇ ਦਿਖਾ ਦਿੰਦੇ ਆ। ਤੇ ਬਾਕੀ ਇਹ ਵੀ ਬਿਲਕੁਲ ਤਾਜੀ ਆ ਤੇ ਜੇਰ ਜਾਰ, ਬਾਕੀ ਜੇਰ ਜੋਰ ਪ੍ਰੋਪਰ।
ਜੇ ਜੂ ਰਹਿ ਓਕੇ ਸੁੱਤੀ।
ਤੇ ਬਾਕੀ ਇਹ ਵੀ ਫੇਸ ਕੁਆਲਿਟੀ ਬਹੁਤ ਚੰਗੀ ਆ। ਤੇ ਖੋਲ ਕੇ ਹਾਂਜੀ, ਚਲੋ ਜੀ, ਚਵਾ ਕਿਵੇਂ ਆ ਬਾਕੀ?
ਆਂਚਲ ਦਿਖਾਓ ਆਂਚਲ। ਚਵਾ ਫੋਰ ਬਾਈ ਫੋਰ ਹੀ ਹੈ।
ਲਓ ਜੀ, ਫੋਰ ਬਾਈ ਫੋਰ ਹੈ। ਬਾਕੀ ਅੰਦਰੇ ਤੁਹਾਨੂੰ ਖੋਲ ਕੇ ਤੋਰ ਦਿੰਦੇ ਆ। ਤੇ ਬਾਕੀ ਇਹ ਵੀ ਜੈਡ ਬਲੈਕ ਜਿਹਨੂੰ ਕਹਿੰਦੇ ਨੇ, ਤਾਜੀ ਸੂਈ, ਕੱਟਾ ਤੇ ਕੱਟੀ ਆ ਗਈ, ਕੱਟਾ ਆ ਗਿਆ ਮਗਰ। ਲਓ ਜੀ, ਲਓ ਜੀ, ਨਵਾਬ ਦਾ ਕੱਟਾ ਆ ਗਿਆ।
ਕੱਟਾ ਨਵਾਬ ਦਾ ਬਹੁਤ ਚੰਗਾ ਮਗਰ।
ਬਾਕੀ ਇਹ ਵੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ, ਬਿਲਕੁਲ ਤਾਜੀ ਸੂਈ।
ਇੱਕ ਇੱਕ ਬਾਲਟੀ ਬਾਹਰੋਂ ਕੱਢੀ, ਇੱਥੇ ਬਾਹਰ ਨਾ ਕੱਢੋ, ਬਾਹਰ।
ਲਓ ਜੀ, ਬਾਹਰ ਨਹੀਂ ਕੱਢਣੀ। ਬਾਕੀ ਇਹ ਵੀ ਬਾਰਿਸ਼ ਬੂਰਸ਼ ਦਾ ਮੌਸਮ ਆ। ਤੇ ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਇੱਕ ਇੱਕ ਬਾਲਟੀ ਬਾਹਰੋਂ ਕੱਢੀ ਹੈ। ਇਹ ਵੱਡੀ ਝੋਟੀ ਕੋਈ ਛੋਟੀ ਝੋਟੀ ਮੰਨ ਕੇ ਨਾ ਲਏ।
ਲਓ ਜੀ, ਮਿਲਕ ਪੁਆਇੰਟ ਦੇਖ ਸਕਦੇ ਤੁਸੀਂ। ਤੇ ਬਾਕੀ ਚਵਾ ਬੱਗੀ ਓਕੇ,
ਕਿਆ ਓਕੇ ਫੋਰ ਬਾਈ ਫੋਰ ਹੀ ਆ।
ਤਿੰਨ ਸਾਢੇ ਤਿੰਨ ਕਿਲੋ ਬੱਚੇ ਨੂੰ ਪਿਆ ਕੇ ਦੁੱਧ ਦੇ ਚਵਾਇਆ ਇਹਦਾ।
ਮੈਂ ਸਾਢੇ ਤਿੰਨ ਕਿਲੋ ਚੋਇਆ।
ਹਾਂ,
ਲਓ ਜੀ, ਬਿਲਕੁਲ ਜੈਡ ਬਲੈਕ, ਸਿੰਗ ਚ ਰੁਪਈਆ ਵੀ ਨਹੀਂ ਲੰਘਦਾ, ਬਿਲਕੁਲ ਗੋਲ ਗਾਲ ਸਿੰਗੀ ਦੀ ਹੈ।
ਇਹ ਜੈਡ ਬਲੈਕ ਕਾਲੀ ਆ ਓਏ, ਆਰਡਰ ਆਰਡਰ ਵੇਖੋ ਕੱਟੀ ਲੱਗਾ।
ਹਾਂਜੀ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਤੇ ਬਾਕੀ ਅਡਰ ਦੀ ਬਹੁਤ ਚੰਗੀ ਹੈ ਝੋਟੀ। ਤੇ ਥਣ ਵੇਖੋ, ਨੋਕ ਵਾਲਾ ਥਣ ਆ ਗਿਆ, ਜਿਹਨੂੰ ਨੋਕ ਵਾਲਾ ਕਹਿ ਦਿੰਦੇ ਆ। ਤੇ ਚਵਾ ਮੋਟਾ ਮੋਟਾ ਉਂਗਲ ਜਿੱਡਾ। ਤੇ ਬਾਕੀ ਇਹ ਆ ਵੀ ਕੱਟਾ ਵਾ ਮਗਰ ਹੈ,
ਵੱਡੀ ਸਾਹਿਬ ਖਲੋਤੀ ਖਲੋਤੀ ਖਾ
ਕੱਟਾ ਕੱਟਾ।
ਬਿਲਕੁਲ ਤਾਜੀ, ਜਿਹਨੂੰ ਤਾਜੀ ਕਹਿੰਦੇ ਨੇ।
ਜੇ ਜੀ ਓਕੇ ਪਾਈ ਰਾਤ ਨਾ।
ਬਾਕੀ ਮਿਲਕ ਪਲਾਨ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਜੋ। ਤੇ ਬਾਕੀ ਇਹ ਵੀ ਤਸੱਲੀ ਕਰ ਸਕਦੇ ਇੱਥੇ ਆਣ ਕੇ।
ਚੱਲ ਕਰ।
ਤੇ ਵੱਡੀ ਝੋਟੀ ਤੁਹਾਨੂੰ ਆਪਾਂ ਦਰਸ਼ਨ ਕਰਾ ਦਿੰਦੇ ਆ। ਤੇ ਸੋਲਾਂ ਸਤਾਰਾਂ ਕਿਲੋ ਬਿਲਕੁਲ ਤਿਆਰ ਆ ਵੱਡੀ ਝੋਟੀ ਥੱਲੇ। ਤੇ ਇਹੋ ਜਿਹੜੀ ਆ ਮੇਨ ਮਤਲਬ ਮਤਲਬ ਵੱਡੀ ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ। ਤੇ ਇਹ ਵੀ ਸਤਾਰਾਂ ਕਿਲੋ ਤਿਆਰ ਹੈ ਬੱਗੀ ਥੱਲੇ।
ਇਹ ਸਤਾਰਾਂ ਕਿਲੋ ਤੋਂ ਤਿਆਰ, ਵੀਹ ਕਿਲੋ ਝੋਟੀ ਹੈ, ਸੂਈ ਹੋਏ ਸੱਤ ਕਿਲੋ ਹੋਏ ਆ।
ਲਓ ਜੀ, ਸੱਤਾ।
ਇਹ ਇਹ ਪਿਛਲੀ ਆਪਣੀ ਜਿਹੜੀ ਵੀਰਵਾਰ ਸ਼ੁੱਕਰਵਾਰ ਵੀਡੀਓ ਅਪਲੋਡ ਹੋਈ ਨਾ, ਦੋ ਫੇਰੇ 'ਚ ਝੋਟੀ ਆਈ ਸੀ, ਠੀਕ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ, ਇਹ ਪਿਛਲੀ ਮਤਲਬ ਵੀਡੀਓ ਵਿੱਚ ਹੈਗੀ ਸੀ।
ਇਹ ਝੋਟੀ ਵੇਚੀ ਥੋੜੀ ਨਾ, ਪੈਸਿਆਂ ਦਾ ਰੌਲਾ ਰੌਲਾ ਕਰਕੇ ਝੋਟੀ ਖੜੀ ਨਹੀਂ ਗਈ ਬੰਦਿਆਂ ਕੋ।
ਲਓ ਜੀ,
ਉਹਨਾਂ ਦਾ ਕੱਲ ਦਾ ਕਰਾਸ ਹੀ ਲੰਘ ਗਿਆ। ਇਹਦੀ ਵੀਡੀਓ ਅਪਲੋਡ ਕਰਾਂਗੇ ਪਰਸੋਂ, ਲਾਈਵ ਚ ਆਵਾਂਗੇ, ਲਾਈਵ ਚ ਆਵਾਂਗੇ।
ਲੰਘ ਗਿਆ। ਲਾਈਵ ਚਵਾਓ। ਲਓ ਜੀ, ਲਾਈਵ ਚਵਾਈ ਚੱਲੂਗੀ, ਵੱਡੀ ਫੁੱਲ ਸਾਈਜ਼।
ਉਹ ਵੀਰਾਂ ਨਾਲ ਸੌਦਾ ਕੀਤਾ ਸਾਰਾ ਕੰਮ ਯਾਰ, ਸਾਈ ਵੀ ਦਸ ਹਜ਼ਾਰ ਦੀ ਦਿੱਤੀ, ਸਾਈ ਆਪਣੇ ਕੋਲ ਹੀ ਅਜੇ ਪਈ ਹੈ।
ਅੱਛਾ ਜੀ।
ਥੋੜਾ ਜਿਹਾ ਵੀਰਾਂ ਕੋਲ ਪੈਸੇ ਪੈਸੇ ਨਹੀਂ ਬਣੇ, ਕਿਉਂਕਿ ਮੈਂ ਥੋੜੀ ਰਗੜ ਵਧੀ ਸੀ ਨਾ।
ਲਓ ਜੀ, ਫੁੱਲ ਸਾਈਜ਼ ਜੈਡ ਬਲੈਕ। ਹਾਂਜੀ ਹਾਂਜੀ। ਤੇ ਇਹ ਆ ਵੀ ਸੋਲਾਂ ਸਤਾਰਾਂ ਕਿਲੋ ਬਿਲਕੁਲ ਤਿਆਰ ਆ।
ਤੇ ਮੂੰਹ ਛੇ ਦੰਦ ਆ ਜੇ।
ਤੇ ਸਰਪੰਚ ਜਿਹੜੀ ਆਪਾਂ ਤਾਜੀ
ਅੱਜ ਅੱਠਵਾਂ ਦਿਨ, ਸੱਤਵਾਂ ਦਿਨ ਸੂਈ ਨੂੰ ਹੋਇਆ ਵਾ।
ਤੇ ਜਿਹੜੀ ਆਪਾਂ ਤਾਜੀ ਝੋਟੀ ਜਿਹੜੀ ਆ।
ਜਿਹੜੀ ਤਾਜੀ ਸੀ ਉਹਦਾ ਮੁੱਲ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਕਰਦੇ, ਤੇ ਜੱਸ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਦੇ ਨਾਲ।
ਹਾਂਜੀ।
ਵੱਡੀ ਝੋਟੀ ਜੈਡ ਬਲੈਕ ਆ, ਸੋਲਾਂ ਸਤਾਰਾਂ ਕਿਲੋ ਵਾਲੀ ਆ।
ਲਓ ਜੀ, ਸੋਲਾਂ ਸਤਾਰਾਂ ਕਿਲੋ ਵਾਲੀ ਬਿਲਕੁਲ
ਤੇ ਪੰਦਰਾਂ ਮੰਨ ਕੇ, ਪੰਦਰਾਂ ਨੂੰ ਮੰਨ ਕੇ ਲਗੇ ਤੂੰ, ਸੋਲਾਂ ਸਤਾਰਾਂ ਨੂੰ ਮੰਨ ਕੇ ਲੈ, ਪੰਦਰਾਂ ਕਿਲੋ ਆਰਾਮ ਨਾਲ ਦੁੱਧ ਚਵਾਈ ਜਾਊਗੀ ਝੋਟੀ।
ਪੰਦਰਾਂ ਕਿਲੋ। ਬਾਕੀ ਥਣ ਥੁਣ ਬਹੁਤ ਚੰਗਾ।
ਤੇ ਬਾਕੀ ਜਿੰਨੀਆਂ ਤਿੰਨੇ ਝੋਟੀਆਂ ਨਾ, ਇਹਨਾਂ ਨੂੰ ਛੋਟੀਆਂ ਨਾ ਮੰਨ ਕੇ ਲੈ, ਵੱਡੇ ਕੱਦ ਕਾਠ ਦੀਆਂ ਫੁੱਲ ਤੇ ਬਿਲਕੁਲ ਜਿਹੀਆਂ ਤਾਜ਼ੀਆਂ ਸੂਈਆਂ ਸਗੋਂ।
ਹਾਂਜੀ ਹਾਂਜੀ। ਫੁੱਲ ਸਾਈਜ਼। ਹਾਂਜੀ ਹਾਂਜੀ, ਬਿਲਕੁਲ ਤਾਜ਼ੀਆਂ। ਬਾਕੀ ਇਹ ਵੀ ਮੌਸਮ ਖਰਾਬ ਆ ਤੇ ਇਸ ਕਰਕੇ ਥੋੜ੍ਹਾ ਬਾਹਰ ਨਹੀਂ ਆਪਾਂ ਵੀਡੀਓ ਬਣਾ ਸਕੇ, ਅੰਦਰ ਬਣਾਈ ਆ। ਤੇ ਬਿਲਕੁਲ ਬਾਕੀ ਆਣ ਕੇ ਤਸੱਲੀ ਕਰ ਸਕਦਾ। ਤੇ ਬਾਕੀ ਦੁੱਧ ਜਿੰਨਾ ਦੱਸਿਆ ਵੀ ਮੌਕੇ 'ਤੇ ਬਿਲਕੁਲ ਤਿਆਰ ਆ।
ਇਹਦੇ ਜੇ ਦੁੱਧ ਦੀ ਦੋ ਟਾਈਮ ਚੋ ਕੇ ਖੜੋ ਅਸੀਂ ਕਹਿੰਦੇ।
ਹਾਂਜੀ ਹਾਂਜੀ, ਤਿਆਰ ਹੈ ਬਿਲਕੁਲ।
ਬਾਅਦ 'ਚ ਆਪਾਂ ਕਹੀਏ ਨਾ ਇੱਕ ਦੂਜੇ ਨੂੰ, ਸਿੱਧੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਸ਼ਾਮਾਂ ਨੂੰ ਚਲੋ, ਜਿਹਨੇ ਦੂਰੋਂ ਆਉਣਾ ਸ਼ਾਮਾਂ ਨੂੰ ਵੀਡੀਓ ਕਾਲ ਤੇ ਮੈਂ ਖਾਲੀ ਕਰਾ ਲਓ, ਸਵੇਰੇ ਇੱਕੋ ਡੰਗ ਚਲੋ, ਮੈਂ ਦੱਸ ਨਹੀਂ ਮੇਰੇ ਕੋਲ ਕੁਝ ਹੈਗਾ ਕਿ ਨਹੀਂ ਹੈਗਾ।
ਨਹੀਂ ਹੈਗਾ, ਇਹ ਮੰਨਣ ਵਾਲੀ ਗੱਲ।
ਸਿੱਧੀ ਗੱਲ ਹੈ, ਆਪਾਂ ਤਾਂ ਵੱਡੀ ਮੇਨ ਗੱਲ ਬਾਅਦ ਵਿੱਚ ਵੀ ਜੀ ਇੱਕ ਦੂਜੇ ਨੂੰ ਨਾ ਕਹੀਏ ਤਾਂ ਨਾ ਕਹਾਈਏ।
ਹਾਂਜੀ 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 ਹਾਂਜੀ। ਬਾਕੀ
ਹੁਣ ਕਾਹਲੀਆਂ ਅਸੀਂ ਆਪ ਕਰਦੇ ਨੇ ਜੀ, ਮੱਝਾਂ ਤਾਂ ਪਿੱਛੋਂ ਹੀ ਆਉਂਦੀਆਂ, ਅਸੀਂ ਕਿਹੜੀਆਂ ਆਪਣੇ ਘਰੇ ਬਣਾਉਂਦੇ ਆ ਵੀ ਸੱਚਾ ਜਿਹੜੇ ਜਿੰਨੇ ਵੀ ਵੀਰ ਭਰਾ ਵਪਾਰੀ ਕੰਮ ਕਰਦੇ ਆ ਨਾ, ਮੱਝਾਂ ਤਾਂ ਸਾਰੇ ਵੀਰ ਭਰਾ ਪਿੱਛੋਂ ਹੀ ਲੈ ਕੇ ਆਉਂਦੇ ਆ, ਕਿ ਘਰੇ ਤੇ ਕਿਸੇ ਨੇ ਸੱਚਾ ਤਿਆਰ ਕੀਤਾ ਨਹੀਂ, ਲਿਆਉਣੇ ਤੇ ਸਾਰੇ ਕਿਸਾਨਾਂ ਭਰਾਵਾਂ ਕੋਲ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਤੇ ਵੇਖੋ ਸਾਨੂੰ ਮਾੜੀਆਂ ਵੀ ਪਈਆਂ ਚੰਗੀਆਂ, ਹੁਣ ਆਹ ਦੋ ਤਿੰਨ ਝੋਟੀਆਂ ਪਈਆਂ ਦੋ ਮਹੀਨੇ ਦੀਆਂ, ਮੰਨ ਕੇ ਚੱਲੋ ਪੰਜ ਸੱਤ ਤੇ ਆਪਣੀਆਂ ਸਾਈਡ ਤੇ ਲੱਗੀਆਂ ਰਹਿੰਦੀਆਂ ਮਾੜੀਆਂ ਜਿਹੜੀਆਂ, ਕਿਸੇ ਦਾ ਥਣ ਖਰਾਬ ਹੋ ਗਿਆ, ਕੋਈ ਸਾਈਡ ਕਰ ਗਈ, ਕਿਸੇ ਦਾ ਚੀੜੀ ਹੋ ਗਈ ਆ, ਕਿਸੇ ਦਾ ਕੋਈ ਜ਼ਖਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਦਸ ਕੁ ਮਈਆਂ ਦਾ ਮਹੀਨੇ ਦੀਆਂ ਆਪਣੀਆਂ ਇੱਕ ਸਾਈਡ ਤੇ ਲੱਗੀਆਂ ਰਹਿੰਦੀਆਂ,
ਲੱਗੀਆਂ ਰਹਿੰਦੀਆਂ, ਲੱਗੀਆਂ ਰਹਿੰਦੀਆਂ, ਮੰਨਣ ਵਾਲੀ ਗੱਲ ਬਾਈ ਜੀ।
ਮਤਲਬ ਮੰਨ ਕੇ ਜਿਹੜੀ ਐਵਰੇਜ ਲਾ ਲਓ ਵੀ ਸਾਲ ਦੀਆਂ ਸੌ ਮਈਆਂ ਇੱਕ ਸਾਈਡ ਤੇ ਲੱਗੀਆਂ ਰਹਿੰਦੀਆਂ।
ਸਹੀ ਗੱਲ, ਸਹੀ ਗੱਲ ਬਾਈ।
ਜੇ ਅਸੀਂ ਵੱਡਾ ਕਾਰੋਬਾਰ ਨੂੰ ਕਰਨ ਪੈਂਦੇ ਆ ਜਾਂ ਕਰਦੇ ਆ ਤਾਂ ਮੱਝਾਂ ਵੀ ਮਹੀਨੇ ਸਾਲ ਦੀਆਂ ਆਪਣੀਆਂ ਸੌ ਇੱਕ ਸਾਈਡ ਤੇ ਰਹਿੰਦੀਆਂ।
ਹਾਂਜੀ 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 ਹਾਂਜੀ। ਮਤਲਬ ਇਹ ਆ ਵੀ
ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੇ ਜੇਰ ਨਹੀਂ ਸੁੱਟੀ, ਕਿਸੇ ਨੇ ਕੁਛ ਹੋ ਗਿਆ, ਮੱਝਾਂ ਏਦਾਂ ਖਰਾਬ ਹੁੰਦੀਆਂ ਨਹੀਂ, ਉਹ ਸਾਈਡ ਤੇ ਲਾਈ ਜਾਈਦੀ।
ਸਹੀ ਗੱਲ, ਸਹੀ ਗੱਲ ਹੈ ਬਾਈ ਜੀ। ਮੰਨਣ ਵਾਲੀ
ਇਹ ਨਹੀਂ ਗੱਲ ਵੀ ਸਾਨੂੰ ਵਾਧੇ ਹੁੰਦੇ, ਘਾਟੇ ਨਹੀਂ ਪੈਂਦੇ, ਘਾਟੇ ਵੀ ਪੈਂਦੇ, ਸਾਰਾ ਕੁਝ ਪੈਂਦਾ।
ਘਾਟਾ ਪਹਿਲੋਂ ਜੀ।
ਬਾਕੀ ਇਹ ਹੈ ਕਿ ਅਸੀਂ ਬਾਰ-ਬਾਰ ਕਹਿੰਦੇ ਆ, ਬਾਅਦ ਚ ਵੀ ਜੀ ਕਹਿਣ ਦੇ ਕੋਈ ਫਾਇਦਾ ਹੀ ਨਹੀਂ।
ਹਾਂਜੀ ਹਾਂਜੀ। ਮ ਤਸੱਲੀ ਕਰੋ,
ਇੱਥੇ ਆਓ, ਤਸੱਲੀ ਕਰੋ, ਬੇਸ਼ੱਕ ਆਪਣੀ ਚੰਗੀ ਲੱਗਦੀ ਚੀਜ਼ ਖੜੋ, ਨਹੀਂ ਨਾ ਇੱਥੇ ਖੜੀ ਆ, ਆਪੇ ਜਿਹਦੇ ਕਰਮਾਂ 'ਚ ਚੱਲ ਜੂ ਚੀਜ਼ ਜੀ।
ਇੱਥੇ ਖੜੀ, ਮੰਨਣ ਵਾਲੀ ਗੱਲ ਜੀ। ਸਹੀ ਗੱਲ, ਸਹੀ ਗੱਲ ਹੈ।
ਹਾਂਜੀ ਹਾਂਜੀ, ਬਹੁਤੀਆਂ ਗੱਲਾਂ ਬਾਕੀ ਅਗਲੀ ਵੀਡੀਓ 'ਚ ਕਰਾਂਗੇ।
ਹੋਰ ਹਾਂਜੀ ਹਾਂਜੀ।
ਤੇ ਮੌਸਮ ਥੋੜ੍ਹਾ ਖਰਾਬ ਹੈ ਅੱਜ, ਤੇ ਝੋਟੀਆਂ ਆਓ ਸਰਪੰਚ ਡੇਅਰੀ ਫਾਰਮ ਦੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਦਰਾਂ ਵੀਹ ਝੋਟੀਆਂ ਲੋਡ ਮਿਲ ਰਿਹਾ, ਜਿਹੜੀਆਂ ਸਤਾਰਾਂ ਅਠਾਰਾਂ ਵੀਹ ਕਿਲੋ ਵਾਲੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਵੀਹ ਕਿਲੋ ਵੱਡੀਆਂ ਫੁੱਲ ਸਾਈਜ਼।
ਤੇ ਜਰਸੀਆਂ ਮੱਛੀਆਂ ਆਪਣੇ ਫਾਰਮ ਤੇ ਬਹੁਤ ਆਉਣ ਡੀਆਂ, ਰਾਤੀ ਵੀ ਆਈਆਂ ਸੀ ਤੇ ਸਵੇਰੇ ਚਲ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ, ਤੇ ਸਰਪੰਚ ਡੇਅਰੀ ਫਾਰਮ ਪਿੰਡ ਭੋਲੇਕੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ।
ਅਠਵੰਜਾ ਜ਼ੀਰੋ ਪੰਜਾਹ। ਹਾਂਜੀ ਹਾਂਜੀ। ਫਿਰ ਹਾਂਜੀ ਹਾਂਜੀ ਹਾਂਜੀ।
ਵੀ ਜੀ ਗੁਰਦਾਸਪੁਰ ਆਪਣੇ ਤੋਂ ਕਾਫੀ ਦੂਰ ਆ, ਆਪਾਂ ਪੈਂਦੇ ਆ ਫਤਿਹਗੜ੍ਹ ਚੂੜੀਆਂ ਨੇੜੇ, ਫਤਿਹਗੜ੍ਹ ਚੂੜੀਆਂ ਨੇੜੇ।
ਫਤਿਹਗੜ੍ਹ ਚੂੜੀਆਂ ਨੇੜੇ।
ਤੇ ਮੋਬਾਈਲ ਨੰਬਰ ਫੇਰ ਬੋਲ ਦਿੰਦੇ, ਸਕਰੀਨ ਤੇ ਵੀ ਚੱਲੇਗਾ ਜੀ, ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ।
ਹਾਂਜੀ ਹਾਂਜੀ। ਅਠਵੰਜਾ ਜ਼ੀਰੋ ਪੰਜਾਹ।
ਜਿੱਦਾਂ ਦੀ ਕਿਸੇ ਨੇ ਵੀ ਜੀ ਮੱਝ ਲੈਣੀ ਉਦਾਂ ਦੀ ਮਿਲ ਜੂਗੀ।
ਤੇ ਬਾ ਬਾਕੀ ਆਪਾਂ ਪੋਸਟਰ ਤੁਹਾਨੂੰ ਦਿਖਾਤਾ ਵਾ ਫਾਰਮ ਭੋਲੇ ਕੀ, ਤੇ ਨੰਬਰ ਵੀ ਸਰਪੰਚ ਨਾਲ ਸਾਹਮਣੇ ਆ ਗਿਆ ਵਾ, ਤੇ ਬਾਕੀ ਬੋਲ ਵੀ ਦਿੱਤਾ ਵਾ, ਤੇ ਝੋਟੀਆਂ ਵੀ ਤੁਹਾਨੂੰ ਦਿਖਾਤੀਆਂ ਨੇ। ਤੇ ਠੀਕ ਹੈ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।